ਤਾਰੀਖ਼ ਖਾਲਸਾ ਦੇ ਪਹਿਲੇ ਹਿੱਸੇ ਵਿੱਚ ਮਹਿਮੂਦ ਨੇ ਹਿੰਦੂਆਂ ਦੇ ਮੰਦਰਾਂ ਨੂੰ ਢਾਹਿਆ, ਉਹਨਾਂ ਦੀ ਬੇਇੱਜ਼ਤੀ ਕੀਤੀ, ਮੂਰਤੀਆਂ ਭੰਨੀਆਂ, ਦਿਲ ਖੋਲ੍ਹ ਕੇ ਲੁੱਟਿਆ, ਮੰਦਰਾਂ ਦੀਆਂ ਚੁਗਾਠਾਂ ਲਾਹ ਲਈਆਂ, ਮੰਦਰ ਢਾਹ ਕੇ ਮਸਜਿਦਾਂ ਉਸਾਰੀਆਂ, ਮੂਰਤੀਆਂ ਦੇ ਟੋਟੇ-ਟੋਟੇ ਕਰਕੇ ਪਾਏਦਾਨ ਬਣਾਏ ਗਏ। ਜਿੱਥੇ ਲੱਖਾਂ ਹਿੰਦੂ ਜੁੱਤੀਆਂ ਲਾਹ ਕੇ ਦਾਖ਼ਲ ਹੁੰਦੇ ਸਨ, ਉੱਥੇ ਸ਼ਰੇਆਮ ਬੇਇੱਜ਼ਤੀ ਕੀਤੀ ਗਈ। ਤਿਬਕਾਤੇ ਨਾਸਰੀ ਦੇ 9ਵੇਂ ਸਫ਼ੇ ਤੇ ਦਰਜ ਹੈ ਕਿ ਬਿਹਾਰ ਦੀ ਫਤਿਹ ਸਮੇਂ ਕੁਤਬਦੀਨ ਨੇ 1 ਲੱਖ ਦੇ ਕਰੀਬ ਤਾਂ ਕੇਵਲ ਬ੍ਰਾਹਮਣ ਹੀ ਕਤਲ ਕੀਤੇ ਸੀ ਤੇ ਹਿੰਦੂਆਂ ਦਾ ਪ੍ਰਸਿੱਧ ਤੇ ਪੁਰਾਣਾ ਪੁਸਤਕਾਲਾ ਸਾੜ ਕੇ ਸੁਆਹ ਕਰ ਦਿੱਤਾ ਸੀ। ਅਮੀਰ ਖੁਸਰੋ ਦੀ ਤਾਰੀਖ਼ ਦੇ 9ਵੇਂ ਪੰਨੇ ਦੇ ਹਵਾਲੇ ਅਨੁਸਾਰ ਫਿਰੋਜ਼ ਸ਼ਾਹ ਨੇ ਦੱਖਣ ਦੀ ਵਿਜੈ ਸਮੇਂ ਅਣਗਿਣਤ ਬੁੱਤ ਉੱਧਰੋਂ ਲਿਆ ਕੇ ਆਪਣੇ ਕਿਲ੍ਹੇ ਵਿੱਚ ਸੁਟਵਾਏ ਤੇ 1000 ਹਿੰਦੂਆਂ ਦੇ ਲਹੂ ਨਾਲ ਬੁੱਤਾਂ ਨੂੰ ਇਸ਼ਨਾਨ ਕਰਵਾਇਆ। ਦੋਵਾਂ ਮਾਲਵੇ ਨੂੰ ਇੰਜ ਲੁੱਟਿਆ ਕਿ ਲੋਕ ਰੋਟੀ ਤੋਂ ਵੀ ਆਤੁਰ ਹੋ ਗਏ। ਅਲਾਉਦੀਨ ਖਿਲਜੀ ਨੇ ਕੰਬਾਤ ਦੇ ਆਲੇ-ਦੁਆਲੇ ਦੇ ਇਲਾਕੇ ਵਿੱਚ ਇਤਨੇ ਹਿੰਦੂ ਕਤਲ ਕੀਤੇ ਕਿ ਲਹੂ ਦੀਆਂ ਨਹਿਰਾਂ ਵਗਾ ਦਿੱਤੀਆਂ। ਅਨੇਕਾਂ ਬੱਚਿਆਂ ਤੇ 20,000 ਸੁੰਦਰੀਆਂ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ ਭੇਜਿਆ ਤੇ ਅਲਾਉਦੀਨ ਖਿਲਜੀ ਨੇ ਹੁਕਮ ਜਾਰੀ ਕੀਤਾ ਕਿ ਹਿੰਦੂਆਂ ਨੂੰ ਪਹਿਨਣ ਦੇ ਕੱਪੜੇ ਅਤੇ ਖਾਣ ਦਾ ਸਮਾਨ ਸਿਰਫ਼ 6 ਮਹੀਨਿਆਂ ਤੋਂ ਵੱਧ ਨਾ ਦਿੱਤਾ ਜਾਏ। ਇਸੇ ਬਾਦਸ਼ਾਹ ਦੇ ਕਹਿਰ ਤੋਂ ਬਚਣ ਲਈ ਜੈਸਲਮੇਰ ਵਿੱਚ 8000 ਤੇ ਬਠਿੰਡੇ ਵਿੱਚ 24,000 ਇਸਤਰੀਆਂ ਆਪਣੀ ਪੱਤ ਬਚਾਉਣ ਲਈ ਸੜ ਮੋਈਆਂ। ਇਸ ਸੰਖੇਪ ਜਾਣਕਾਰੀ ਤੋਂ ਅਹਿਸਾਸ ਤੇ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੌਮ ਨੂੰ ਮਜ਼ਲੂਮੀਅਤ ਦੇ ਕੋਹਲੂ ਪੀੜ ਹੁੰਦੀ ਤੱਕਿਆ ਸੀ। ਬ੍ਰਾਹਮਣਵਾਦ ਤੇ ਕੀਤੇ ਜਬਰਾਂ ਜ਼ੁਲਮਾਂ ਨੂੰ ਉਹਨਾਂ ਦਿਲੋਂ ਅਨੁਭਵ ਕੀਤਾ। ਹਿੰਦੁਸਤਾਨ ਦੇ ਇਤਿਹਾਸ ਦਾ ਮੁਗਲ ਕਾਲ ਵੇਲੇ ਦਾ ਕੋਈ ਵੀ ਪੱਤਰਾ ਪੜ੍ਹੀਏ ਜਾਂ ਵਾਚੀਏ, ਇਹ ਹੀ ਜ਼ੁਲਮੀ ਵਿਥਿਆ ਦਾ ਜ਼ਿਕਰ ਮਿਲਦਾ ਹੈ, ਕਦੀ ਤੈਮੂਰ, ਕਦੀ ਔਰੰਗਾ ਆਦਿ ਆਦਿ। ਅਜਿਹਾ ਕਿਹਾ ਜਾ ਸਕਦਾ ਹੈ ਕਿ ਮੁਗਲ ਕਾਲ ਹਿੰਦੂਆਂ ਤੇ ਕਹਿਰ ਕੁਹਾਰੀ, ਕਤਲਗਾਹ, ਤਬਾਹੀ, ਬਰਬਾਦੀ ਦਾ ਵੇਲਾ ਸੀ। ਇੱਜ਼ਤਾਂ ਤਾਂ ਮਹਿਫੂਜ਼ ਨਹੀਂ ਸਨ, ਧਨ ਦੌਲਤ ਮਹਿਫੂਜ਼ ਨਹੀਂ ਸੀ। ਹਿੰਦੂਆਂ ਨੂੰ ਉਹਨਾਂ ਨੇ ਰੱਜ-ਰੱਜ ਕੇ ਲੁੱਟਿਆ, ਢਾਹਿਆ, ਬਰਬਾਦ ਕੀਤਾ, ਮੰਦਰਾਂ ਦੇ ਸ਼ਿਵਾਲੇ ਢਾਹੇ, ਮੂਰਤੀਆਂ ਭੰਨੀਆਂ, ਬ੍ਰਾਹਮਣਾਂ ਦੀਆਂ ਬੋਦੀਆਂ ਕੱਟੀਆਂ, ਇਸਲਾਮੀ ਵਿੱਦਿਆ ਤੇ ਜ਼ੋਰ ਦਿੱਤਾ ਤੇ ਹਿੰਦੂਆਂ ਦੀ ਪੜ੍ਹਾਈ ਲਿਖਾਈ ਬੰਦ, ਵਿਦਵਾਨਾਂ ਦੇ ਕਤਲ ਕੀਤੇ ਜਾਂਦੇ ਸਨ। ਹੋਰ ਵੀ ਦਰਦਨਾਕ ਲੁੱਟਾਂ ਹੋਈਆਂ, ਇੱਜ਼ਤਾਂ ਬਰਬਾਦ ਹੋਈਆਂ। ਜਿਸ ਧਰਮ ਦੇ ਬਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦੂ ਧਰਮ ਬਚਾਉਣ ਵਾਸਤੇ ਇੱਕ ਨਵੇਂ ਪੰਥ ਦੀ ਸਾਜਨਾ ਕਰਕੇ ਸਿੰਘਾਂ ਨੂੰ ਨਾਲ ਲੈ ਕੇ ਮੁਗਲ ਸਾਮਰਾਜ ਦਾ ਮਲੀਆਮੇਟ ਕਰ ਦਿੱਤਾ, ਆਪਣਾ ਸਾਰਾ ਕੁਝ ਹਿੰਦੂ ਧਰਮ ਬਚਾਉਣ ਦੀ ਖਾਤਰ ਵਾਰ ਦਿੱਤਾ, ਉਸ ਹਿੰਦੂ ਧਰਮ ਨੇ ਬਦਲਾ ਮੁਗਲਾਂ ਕੋਲੋਂ ਲੈਣਾ ਸੀ। ਉਲਟਾ ਉਹਨਾਂ ਨੇ ਉਸ ਧਰਮ ਦੀਆਂ ਜੜ੍ਹਾਂ ਪੁੱਟਣ ਦੀਆਂ ਨਾਕਾਮ ਕੋਸ਼ਿਸ਼ਾਂ ਕੀਤੀਆਂ, ਜਿਸ ਧਰਮ ਨੇ ਇਹਨਾਂ ਦੀ ਰੱਖਿਆ ਕੀਤੀ ਸੀ।